ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬੜੀ ਇੰਪੋਰਟੈਂਟ ਖਬਰ ਜਿਹੜੀ ਅਖਬਾਰਾਂ 'ਚ ਲੱਗੀ ਹੈ ਕਿ ਪੰਜਾਬ ਰੇਰਾ ਦੇ ਚੇਅਰਮੈਨ ਜਿਹੜੇ ਅੱਜ ਤੋਂ ਸਾਲ ਪਹਿਲਾਂ ਹੀ ਡਿਸੰਬਰ 2022 'ਚ ਸਪੈਸ਼ਲੀ ਹੈਂਡ ਪਿਕਟ ਅਪੁਆਇੰਟਡ ਫਾਰ 5 ইয়ারਸ ਬਾਈ ਅਰਵਿੰਦ ਕੇਜਰੀਵਾਲ ਐਂਡ ਭਗਵੰਤ ਮਾਨ ਉਹਨਾਂ ਤੋਂ ਮਿੰਟੋਸ ਕਿੰਤਾ ਚ ਰਾਤ ਦੇ ਨੇਰੇ ਚ ਅਸਤੀਫਾ ਲੈ ਲਿਆ ਗਿਆ ਅੰਦਰਲੀ ਖਬਰ ਕੀ ਹੈ ਅੰਦਰਲੀ ਖਬਰ ਇਹ ਹੈ ਕਿ ਇਹ ਜਿਹੜੇ ਆਪ ਦੇ ਆਪ ਨੂੰ ਕਹਿੰਦੇ ਅਸੀਂ ਕੱਟਰ ਇਮਾਨਦਾਰ ਵੈਸੇ ਤੋਂ ਦੁਨੀਆ ਜਾਣਦੀ ਹੈ ਕਿ ਇਹਨਾਂ ਤੋਂ ਬੇਈਮਾਨ ਤੇ ਇਹਨਾਂ ਤੋਂ ਵੱਧ ਕਰਪਸ਼ਨ ਸ਼ਾਇਦ ਅੱਜ ਕੋਈ ਨਹੀਂ ਕਰ ਰਿਹਾ ਇਹ ਹੀ ਕਾਰਨ ਹੈ ਕਿ ਇਹਨਾਂ ਦਾ ਮੰਤਰੀ ਜੈਨ ਸੁਸੋਧਿਆ ਸੰਜੇ ਸਿੰਘ ਉਹਨਾਂ ਇਹਨਾਂ ਦੇ ਆਲਾ ਕੇਜਰੀਵਾਲ ਦਾ ਵੀ ਨੰਬਰ ਲੱਗਨ ਨੂੰ ਫਿਰਦਾ ਜਿਹੜੀ ਐਕਸਾਈਜ਼ ਦਾ ਘਟਾਲਾ 400 ਕਰੋੜ ਦੇ ਨੇੜੇ ਤੇੜੇ ਦਾ 338 ਕਰੋੜਾਂ ਦਾ ਪੰਜਾਬ 'ਚ ਵੀ ਉਹਨਾਂ ਲੋਕਾਂ ਨੇ ਐਕਸਾਈਜ਼ ਦੀ ਲੁੱਟ ਕੀਤੀ ਹੈ ਜੇ ਦੋਵਾਂ ਦਾ ਜੋੜ ਲਾ ਲੀਏ ਤੇ ਕੋ ਹਜ਼ਾਰ ਕਰੋੜ ਬਣਦਾ ਮਗਰ ਚਲੋ ਮੈਂ ਇਸ ਗੱਲ 'ਤੇ ਨਹੀਂ ਜੀ ਦੀ ਅਪਾਇੰਟਮੈਂਟ 2022 'ਚ ਦਸੰਬਰ ਦੇ ਮਹੀਨੇ ਹੋਈ ਸੀ ਜਿਹੜਾ ਬਹੁਤ ਹੀ ਨੇੜੇ ਦਾ ਬੰਦਾ ਅਰਵਿੰਦ ਕੇਜਰੀয়াল ਦਾ ਮੰਨਿਆ ਜਾਂਦਾ ਹੈ ਕਿ ਦਿੱਲੀ ਦਾ ਅਫਸਰ ਉਹਨੂੰ ਲਿਆ ਕੇ ਪੰਜਾਬ ਦੇ ਰੇੜਾ ਦਾ ਚੇਅਰਮੈਨ ਬਣਾਤਾ ਜਿਹੜੀ ਪੰਜਾਬ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਆ ਉਸ ਵੇਲੇ ਵੀ ਬੜਾ ਰੌਲਾ ਪਿਆ ਕਿ ਇਹ ਦਿੱਲੀ ਦੇ ਲੋਕਾਂ ਨੂੰ ਲਿਆ ਲਿਆ ਪੰਜਾਬ ਤੇ ਕਿਉਂ ਬਣਾ ਬਿਠਾਇਆ ਜਾ ਰਿਹਾ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਵੀ ਲਾਏ ਆ ਬੜੇ ਇਹੋ ਜਿਹੇ ਕਈ ਅਫਸਰ ਨੇ ਜਿਹੜੇ ਦਿੱਲੀ ਤੇ ਰਹਿਣ ਵਾਲੇ ਆ ਜਾਂ ਬਾਹਰ ਯੂਪੀ ਦੇ ਆ ਜਿਵੇਂ ਐਮਪੀ ਵੀ ਨੇ ਉਹਨਾਂ ਨੂੰ ਪੰਜਾਬ ਚੋਂ ਬਣਾਤਾ ਉਹਨਾਂ ਨੂੰ ਪੰਜਾਬ ਦਾ ਕੱਖ ਨਹੀਂ ਪਤਾ ਇਹ ਸਰਪ ਤੇ ਸਰਪ ਇਸ ਲਈ ਲਾਏ ਗਏ ਸਨ ਕਿਉਂਕਿ ਇਹ ਮਨੀ ਕਲੈਕਸ਼ਨ ਇੱਕ ਇਨਾਂ ਦਾ ਤੁਸੀਂ ਕਹਿ ਲਓ ਇਹਨਾਂ ਦੇ ਏਜੰਟ ਸਨ ਰੌਲਾ ਪੈਂਦਾ ਔਰ ਇਹ ਗੱਲ ਸਚਾਈ ਵੀ ਹੈ ਕਿ ਇਹਨਾਂ ਦੇ ਪੀਏ ਨੂੰ ਕਹਿੰਦੇ ਫੜ ਲਿਆ ਈਡੀ ਨੇ ਔਰ ਹੌਲੀ ਹੌਲੀ ਉਹ ਸਚਾਈ ਸਾਹਮਣੇ ਆਊਗੀ ਕਿ ਕਿਵੇਂ ਇਹ ਪੈਸੇ ਕਲੈਕਟ ਕਰਨ ਤੋਂ ਜਿੰਨੇ ਡਿਵੈਲਪਰ ਨੇ ਅੰਦਰ ਖਾਤੇ ਮੈਨੂੰ ਮਿਲਦੇ ਸੀ ਕਿ ਜਦ ਤੱਕ ਆਹਾ ਸਤਿਆ ਗੋਪਾਲ ਦੀ ਸੇਵਾ ਨਾ ਹੋ ਜੇ ਜਦ ਤੱਕ ਪੈਸੇ ਨਾ ਦਿੱਤੇ ਜਾਣ ਕੋਈ ਕੰਮ ਹੁੰਦਾ ਨਹੀਂ ਇਹ ਕੱਟੜ ਇਮਾਨਦਾਰਾਂ ਨੂੰ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਕਿ ਆ ਅਰਬਨ ਡਿਵੈਲਪਮੈਂਟ ਵਿਭਾਗ ਵੀ ਤੁਹਾਡੇ ਕੋਲ ਜੋ ਹਾਲਾਤ ਜੇਲ੍ਹਾਂ ਚ ਬਣੇ ਆ ਜਾਂ ਹੋਰ ਲਾਅ ਐਂਡ ਆਰਡਰ ਦੇ ਬਣੇ ਆ ਜਾਂ ਪੁਲਿਸ ਦੇ ਬਣੇ ਆ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਇਹ ਤਾਂ ਅਰਬਨ ਡਿਵੈਲਪਮੈਂਟ ਤੁਹਾਡੇ ਥੱਲੇ ਆ ਕੋਈ ਕਲੋਨੀ ਨਹੀਂ ਪਾਸ ਹੁੰਦੀ ਜਦ ਤੱਕ ਤੁਹਾਨੂੰ ਧੂਪ ਨਾ ਬੁਖਾ ਦੇਣ ਤੁਹਾਡੀ ਸੇਵਾ ਨਾ ਕਰ ਦੇਣ कि यही ਕਾਰਨ ਬਣਿਆ ਕਿ ਹੁਣ ਈਡੀ ਨੇ ਦਾ ਪੀਏ ਫੜ ਲਿਆ ਛਾਪੇ ਮਾਰੀ ਹੋਈਏ ਤੇ ਬੜੀ ਛੇਤੀ ਇਹ ਪਰਦਾ ਫਾਸ਼ ਹੋਣ ਲੱਗਾ ਤਦੇ ਮਿੰਟਾਂ ਸੈਕਿੰਟਾਂ ਚ ਜਿਹਨੂੰ ਤੁਸੀਂ 5 ਸਾਲ ਲਈ ਲਾਇਆ ਸੀ ਉਹਦਾ ਸਾਲ ਬਾਅਦ ਅਸਤੀਫਾ ਲੈ ਲਿਆ ਔਰ ਮਿੰਟੋ ਸੈਕਿੰਟਾਂ ਉਹਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ ਔਰ ਇਹ ਵੀ ਪਤਾ ਲੱਗਿਆ ਕਿ ਉਹਨੂੰ ਜਿਹੜੀ ਕੋਠੀ ਚੰਡੀਗੜ੍ਹ ਚ ਦਿੱਤੀ ਸੀ ਉਹ ਮਿੰਟਾਂ ਸੈਕਿੰਟਾਂ ਚ ਉਹਦਾ ਸਫਾਇਆ ਕਰਕੇ ਆਪ ਦਾ ਬਿਸਤਰਾ ਗੋਲ ਕਰਕੇ ਉਹ ਦਿੱਲੀ ਨੂੰ ਚੱਲਿਆ ਕਾਰਨ ਬੜਾ ਸਿੰਪਲ ਹੈ ਕਿ ਹੀ ਵਾਸ ਕਲੈਕਟਿੰਗ ਮਨੀ ਇਹ ਪੈਸੇ ਇਕੱਠੇ ਕਰ ਰਿਹਾ ਸੀਗਾ ਆਮ ਆਦਮੀ ਪਾਰਟੀ ਲਈ ਔਰ ਉਹ ਇਸ ਗੱਲ ਦਾ ਈਡੀ ਨੇ ਪਰਦਾ ਫਾਸ਼ ਕੀਤਾ ਔਰ ਬੜੀ ਛੇਤੀ ਖਬਰ ਆਊਗੀ ਕਿ ਇਹ ਸਤਿਆ ਗੋਪਾਲ ਵੀ ਇਹ ਫੜੇ ਜਾਣੇ ਆ ਤੇ ਮੈਂ ਕਹਿੰਨਾ ਇਕੱਲਾ ਇੱਥੇ ਨਾ ਕੰਮ ਰੁਕੇ ਫਿਰ ਜਿੱਥੇ ਕੇਜਰੀਵਾਲ ਦੀ ਪੁੱਛ ਕੇ ਚੋਣਨੀ ਤੇ ਭਗਵੰਤ ਮਾਨ ਦੀ ਵੀ ਹੋਵੇ ਕਿ ਇਹ ਜਿਹਦੀ ਕੁਆਲੀਫਿਕੇਸ਼ਨ ਕੀ ਸੀ ਇਹਨੂੰ ਲਾਇਆ ਕਿਉਂ ਕਿ ਇਸ ਤੋਂ ਪਹਿਲਾਂ ਜਿਹੜੇ ਅਫਸਰ ਸਨ ਨਵਰੀਤ ਸਿੰਘ ਕਾਂਗ ਜਿਹੜੇ ਬੜੇ ਆਲਾਪਸ਼ਨ ਰਹਾ ਪੰਜਾਬ ਨਾਲ ਸੰਬੰਧਿਤ ਹੈ ਉਹੋ ਜੀ ਜਗ੍ਹਾ ਤੇ ਪੰਜਾਬ ਦੀਆਂ ਪੋਸਟਾਂ ਤੇ ਦਿੱਲੀ ਤੋਂ ਲਿਆ ਕੇ ਲਾਉਣ ਦੀ ਕੀ ਲੋੜ ਪਈ ਹੈ ਲੋਡ ਸਿਰਫ ਇੱਕ ਹੈ ਕਿ ਇਹਨਾਂ ਤੋਂ ਗਲਤ ਕੰਮ ਕਰਾਉਣਾ ਪੈਸੇ ਕਲੈਕਸ਼ਨ ਕਰਾਉਣੀ ਹੈ ਔਰ ਇਹ ਸਿੱਧਾ ਹੀ ਹੌਟਲਾਈਨ ਨੇ ਤੋਂ ਭਗਵੰਤ ਮਾਨ ਐਂਡ ਅਰਵਿੰਦ ਕੇਰਿ ਆਲਸੋ ਮੈਂ ਡਿਮਾਂਡ ਕਰਦਾ ਹਾਂ ਸੈਂਟਰ ਗਵਰਨਮੈਂਟ ਤੋਂ ਕਿ ਈਡੀ ਦੀ ਜਾਂਚ ਸੀਬੀਆਈ ਦੀ ਜਾਂਚ ਇਹਦੀ ਵੀ ਹੋਵੇ ਤੇ ਨਾਲ ਇਹਨਾਂ ਨੂੰ ਜਿਹੜੀ ਅਪਾਇੰਟਿੰਗ ਅਥਾਰਟੀ ਆ ਉਹਨਾਂ ਦੀ ਵੀ ਹੋਵੇ ਕਿ ਪੈਸੇ ਲੁੱਟਦਾ ਮਾਲ ਗਿਆ ਕਿੱਥੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ